ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਭਦੌੜ ਦੇ ਰਹਿ ਜਾਂਦਾ ਹੈ। ਸੰਧੂ ਕਲਾਂ ਬਿਲਕੁਲ ਨੇੜੇ ਹੈ ਤੇ ਸੰਧੂ ਕਲਾਂ ਵੈਸੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ।
ਆਵਾਜ਼ ਮੇਰਾ।
ਸੋ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰਾਂ ਕੋਲੇ ਪਸ਼ੂ ਘਰੇ ਰੱਖੇ ਹੋਏ ਆ ਤੇ ਲਗਭਗ ਇਹ ਮੰਨ ਲਓ ਵੀ ਅੱਜ ਇਹ ਸਾਰੇ ਪਸ਼ੂ ਬਾਈ ਨੇ ਵੇਚ ਦੇਣੇ ਆ। ਕਈ ਕਾਰਨ ਬਣਦੇ ਹੁੰਦੇ ਆ, ਕਈ ਵੀਰ ਪਸ਼ੂ ਪਾਲਣ ਦਾ ਕਿੱਤਾ ਸ਼ੁਰੂ ਕਰਦੇ ਆ, ਕਈ ਵਾਰ ਕਿਸੇ ਵੀਰ ਨੂੰ ਆਪਦੇ ਪਸ਼ੂ ਵੇਚਣੇ ਪੈਂਦੇ ਆ, ਦੁਬਾਰਾ ਫੇਰ ਉਹ ਰੱਖ ਲੈਂਦੇ ਆ, ਕਿਉਂਕਿ ਸਟਰਕਚਰ ਇੱਥੇ ਪ੍ਰੋਪਰ ਬਣਿਆ ਹੋਇਆ, ਮਿਲਕਿੰਗ ਮਸ਼ੀਨ ਲੱਗੀ ਹੋਈ ਹੈ। ਇਸ ਵਾਰ ਕੇਰਾਂ ਸਾਰੇ ਪਸ਼ੂ ਵੇਚਣੇ ਆ, ਆਉਣ ਵਾਲੇ ਟਾਈਮ 'ਚ ਆਸ ਇਹੀ ਰਹੂਗੀ ਬਾਈ ਦੁਬਾਰਾ ਫੇਰ ਪਸ਼ੂ ਰੱਖੂਗਾ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਦੋਸਤੋ। ਤੇ ਤੁਸੀਂ ਜਿਹੜਾ ਨਾ ਖਰੀਦਣਾ ਹੋਇਆ ਉਹਦੀ ਤਸੱਲੀ ਆਪ ਕਰਨੀ ਹੈ। ਕੁਛ ਗਾਵਾਂ ਤਾਜ਼ੀਆਂ ਸੂਈਆਂ, ਇੱਧਰ ਬੱਚੇ ਹੈਗੇ ਆ, ਤੋਕੜ ਗੱਭਣ ਗਾਵਾਂ ਵੀ ਹੈਗੀਆਂ। ਬਾਕੀ ਆਪਾਂ ਡਿਟੇਲ ਵੀਰ ਤੋਂ ਕੱਲੇ ਕੱਲੇ ਪਸ਼ੂ ਬਾਰੇ ਪੁੱਛਾਂਗੇ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਜਿਹੜਾ ਪਸ਼ੂ ਤੁਹਾਨੂੰ ਤੋਕੜ ਗੱਭਣ ਦੱਸਾਂਗੇ ਉਹਨੂੰ ਚੈੱਕ ਪਾਸ ਕਰਾ ਸਕਦੇ ਹੋ, ਜਿਹੜਾ ਪਸ਼ੂ ਸੋਇਆ ਦੁੱਧ ਜਿਹੜਾ ਦੱਸਾਂਗੇ ਉਹ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਹੋ। ਉਦੋਂ ਅੱਗੇ ਤੁਹਾਡੀ ਸੇਵਾ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਮੇਰਾ ਤਰਿੰਦਰਪ੍ਰੀਤ ਸਿੰਘ ਜੀ।
ਤਰਿੰਦਰ ਬਾਈ, ਆਪਾਂ ਕਾਫੀ ਟਾਈਮ ਤੋਂ ਆਪਸ ਵਿੱਚ ਲਿੰਕ 'ਚ ਹੈ। ਪਸ਼ੂ ਜਿਹੜੇ ਉਹ ਮਤਲਬ ਰੱਖੇ ਸੀ, ਹੁਣ ਸੈਟਅਪ ਵੀ ਬਣਾ ਲਿਆ ਸੀ, ਅੱਜ ਵੇਚਣ ਦਾ ਕੀ ਇਰਾਦਾ ਬਣ ਗਿਆ?
ਬਾਈ ਥੋੜਾ ਜਿਹਾ ਕੰਮ ਫੀਲਡ ਦਾ ਜ਼ਿਆਦਾ ਹੋ ਜਾਂਦਾ, ਨਿਬੜਦਾ ਹੀ ਨਹੀਂ ਮੈਥੋਂ ਯਾਰ। ਸਵੇਰੇ ਸ਼ਾਮ ਇਹਨਾਂ ਦਾ ਕੰਮ ਹੁੰਦਾ ਤੇ ਹੁੰਦਾ ਨਹੀਂ ਕੰਮ ਯਾਰ ਇੰਨਾ, ਇਸਾ ਕਰਕੇ।
ਅੱਛਾ ਦੱਸੋ ਬਾਈ ਵੈਟਰਨਰੀ ਪ੍ਰੈਕਟਿਸ ਕਰਦਾ ਤੇ ਸਵੇਰ ਸ਼ਾਮ ਦਾ ਕੰਮ ਉਧਰ ਵੀ ਕੱਸ ਵਾਲਾ ਹੁੰਦਾ ਤੇ ਨਾਲ ਫਿਰ ਪਸ਼ੂਆਂ ਦਾ ਵੀ।
ਹਾਂ
ਇੱਕ ਪਿੱਛੇ ਜੇ ਸੱਟ ਵੀ ਲੱਗ ਗਈ ਸੀਗੀ।
ਹਾਂ, ਇੱਕ ਥੋੜੀ ਜਿਹੀ ਗੋਡੇ ਤੇ ਸੱਟ ਲੱਗ ਗਈ ਸੀ ਮੇਰੇ ਤੇ ਕੰਮ ਹੁਣ ਹੁਣ ਨਾ ਹੁੰਦਾ ਵੀ ਨਹੀਂਗਾ, ਲਿਗਾਮੈਂਟ ਟੁੱਟ ਗਏ ਸੀ ਗੋਡੇ ਤੇ, ਤੇ ਹੁਣ ਕਸ ਦਾਬ ਝੱਲਦਾ ਨਹੀਂ ਸਰੀਰ ਉਨੀ।
ਅੱਛਾ ਠੀਕ ਹੈ। ਅੱਛਾ ਅੱਛਾ, ਹੁਣ ਫਿਰ ਇਹ ਸਾਰੇ ਪਸ਼ੂ ਕਿਰਾਂ ਵੇਚਦੇ ਨੇ ਬਾਈ?
ਕਿਰਾਂ ਸਾਰੇ ਵੇਚ ਦਿਆਂਗੇ।
ਠੀਕ ਹੈ।
ਹੂੰ।
ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ,
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ ਸੱਤ ਕੁ ਦਿਨ ਹੋ ਗਏ।
ਬੱਚਾ ਇਹਦਾ?
ਬੱਚਾ ਇਹਦਾ ਆ ਪਾਸੇ ਪਰਲੇ ਪਾਸੇ ਬੱਚੀ ਆ, ਸੈਕਸਡ ਸੀਮਨ ਦੀ ਬੱਚੀ ਹੈਗੀ ਇਹ।
ਠੀਕ ਹੈ
ਤੇ ਇਹ ਥੱਲੇ ਵੀਹ ਬਾਈ ਲੀਟਰ ਦੁੱਧ ਰੈਡੀ ਆ ਹੁਣ।
ਠੀਕ ਹੈ।
ਪਿਛਲੇ ਸੂਏ ਨੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਹੈਗਾ।
ਅੱਛਾ, ਰੇਟ ਆਪਾਂ ਕੀ ਕਰਾਂਗੇ ਬਾਈ?
ਰੇਟ ਸਾਰਿਆਂ ਦੇ ਯਾਰ ਫੋਨ ਤੇ ਹੀ ਦੱਸ ਦਿਆਂਗੇ, ਜਿਵੇਂ ਜਿਵੇਂ ਕਿੰਨ ਲੈਣੀ ਹੋਊਗੀ।
ਫੋਨ ਤੇ ਰੱਖ ਲਾਂਗੇ। ਠੀਕ ਹੈ। ਇਹਨੂੰ ਇਹਨੂੰ ਤੋਰ ਕੇ ਥੋੜਾ ਖੋਲ ਕੇ ਦੱਸੋ, ਤੁਹਾਨੂੰ ਇਹ ਵੈੜ ਦਿਖਾਉਣੇ ਆ।
ਤੋਰ ਲਓ ਬੈਠ ਨੂੰ। ਹਾਂ ਹਾਂ, ਪਾਲੇ ਤੋੜ ਦੇ ਬੈਠ।
ਹਜੇ ਥੋੜੇ ਦਿਨਾਂ ਦੀ ਸੂਈ ਹੈ, ਦੁੱਧ ਸੋਹਣਾ ਹਾਜ਼ਰ ਹੈ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ।
ਵੀਹ ਰੈਡੀ ਆ ਇਹ ਥੱਲੇ, ਜਮਾ ਕੰਡੇ ਵਾਲਾ ਹੋਊਗਾ।
ਠੀਕ ਹੈ,
ਤੇ ਕਿਰਾਂ ਸੂਕੇ ਪਸ਼ੂ, ਸੈਕਸਡ ਸੀਮਨ ਦੀ ਬੱਚੀ ਬਹੁਤ ਚੰਗੇ ਟੀਕੇ ਦੀ ਆ ਉਹ।
ਇਹ ਲਿਖਿਆ ਹੋਊਗਾ ਬਾਈ ਡਿਟੇਲ।
ਤੇ ਹਾਂ, ਇਹ ਪ੍ਰੋਪਰ ਰਿਕਾਰਡ ਹੋਊ, ਪਰ ਹੁਣ ਯਾਦ ਨਹੀਂ ਕਿਹੜੇ ਟੀਕੇ ਦੀ ਆ।
ਠੀਕ ਹੈ, ਓਕੇ।
ਤੇ ਸਾਰੀਆਂ ਦੀ ਸੈਕਸ ਵੀ ਲੱਗਿਆ ਵਾ, ਦੂਜੀਆਂ ਦੇ ਵੀ।
ਅੱਛਾ
ਇੱਕ ਅੱਧੀ ਗਾਂ ਨਾਰਮਲ ਤੋਂ ਗੱਭਣ ਆ ਗਈ।
ਠੀਕ ਹੈ। ਸੋ ਇਹ ਗਾਂ ਤੁਸੀਂ ਦੇਖ ਲਓ ਦੋਸਤੋ, ਵੀਹ ਕਿਲੋ ਦੁੱਧ ਜਿਹੜਾ ਇਸ ਟਾਈਮ ਹਾਜ਼ਰ ਹੈ।
ਵੀਹ ਤੋਂ ਪਾਰ ਹੀ ਹੋਊਗਾ, ਘੱਟ ਨਹੀਂ ਹੋਣਾ ਉਦੋਂ।
ਠੀਕ ਹੈ ਠੀਕ ਹੈ। ਸੋ ਤੁਸੀਂ ਵੀਹ ਦੇ ਹਿਸਾਬ ਤੇ ਖਰੀਦ ਲਿਓ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਏ ਆਈ ਬਾਈ ਆਪ ਹੀ ਕਰਦਾ ਤੇ ਸੀਮਨ ਇਹਦੇ ਸਿਕਸ ਹੀ ਲੱਗਾ ਸੀ।
ਢਾਂਚਾ ਤੁਸੀਂ ਦੇਖ ਲਓ, ਹਵਾਨਾ ਸੋਹਣਾ ਦਿਖਾਉਂਦੀ ਹੈ। ਪਸ਼ੂ ਜ਼ਿਆਦਾਤਰ ਬੱਧੇ ਹੀ ਰਹਿੰਦੇ ਆ ਦੋਸਤੋ, ਘੱਟ ਹੀ ਖੋਲ੍ਹਣੇ ਪੈਂਦੇ ਆ ਕਿਉਂਕਿ ਉੱਤੇ ਸ਼ੈੱਡ ਬਣਿਆ ਹੋਇਆ, ਜਦੋਂ ਖੋਲਾਂਗੇ ਐਵੇਂ ਥੋੜਾ ਬਹੁਤਾ ਭੱਜ ਸਕਦੇ ਆ। ਸੋ ਵੱਛੀ ਇਹਦੇ ਨਾਲ ਪਰਲੇ ਪਾਸੇ ਬਲੈਕ ਰੰਗ ਵਾਲੀ ਹੈ। ਤਰਿੰਦਰ ਬਾਈ, ਇਹ ਤੋਂ ਅੱਗੇ ਜਿਹੜੀ ਗਾਂ?
ਇਹ ਬੈੜ ਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ ਬਾਈ।
ਹੂੰ।
ਇਹਦੇ ਪਿੱਛੇ ਆ ਬੱਚੀ ਹੈ ਵੀ ਬਹੁਤ ਚੰਗੇ ਸੀਮਨ ਦੀ ਹੈ, ਮੇਰੇ ਹਿਸਾਬ ਨਾਲ ਪੀ ਡੀ ਐਫ ਵਾਲਾ ਕੋਈ ਸੀਮਨ ਦੀ ਹੈਗੀ।
ਠੀਕ ਹੈ।
ਇਹਦੀ ਵੀ ਪ੍ਰੋਪਰ ਡਿਟੇਲ ਹੋ ਜੂਗੀ ਨਾਲੋਂ ਨਾਲ ਹੀ। ਅੱਜ ਚੌਥਾ ਦਿਨ ਹੈ ਇਹਨੂੰ।
ਠੀਕ ਹੈ, ਓਕੇ।
ਤੇ ਉਹਦੇ ਥੱਲੇ ਲਗਭਗ ਬਾਰਾਂ ਤੇਰਾਂ ਲੀਟਰ ਬੋਲਾ ਤਿਆਰ ਆ, ਉਹ ਵੀ ਹੈਗੀ ਆ ਬੈੜ ਪੱਚੀ ਛੱਬੀ ਲੀਟਰ ਵਾਲੀ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੋਸਤੋ ਇਸ ਟਾਈਮ ਬੌਲਾ ਹੈਗਾ।
ਹਾਂ, ਹਜੇ ਖਾਲੀ ਨਹੀਂ ਕਰੀਗੀ, ਤਿੰਨ ਕੁ ਦਿਨ ਹੋਏ, ਅੱਜ ਦੇਖਾਂਗੇ ਖਾਲੀ ਕਰਕੇ।
ਠੀਕ ਹੈ, ਓਕੇ। ਸੋ ਇੰਨਾ ਦੁੱਧ ਬਾਰਾਂ ਤੇਰਾਂ ਲੀਟਰ ਖੈਰ ਹੋਊਗਾ ਵੀ। ਇੱਥੇ ਖੜੀਆਂ ਹੀ ਦਿਖਾ ਦਿੰਦੇ ਆ ਬਾਈ, ਭੱਜਣੇ ਨੇ।
ਬਾ ਖੜੀਆਂ ਹੀ ਦਿਖਾ ਦੇ ਬਾਈ ਬਾਕੀ ਗਾਵਾਂ।
ਇਹ ਤੋਂ ਅਗਲੀ ਗਾਂ ਬਾਈ, ਇਹਦੀ ਡਿਟੇਲ ਦੱਸ ਦੇ।
ਇਹਨੂੰ ਸੂਈ ਨੂੰ ਲਗਭਗ ਦੋ ਕੁ ਮਹੀਨੇ ਹੋ ਗਏ, ਇੱਕ ਵਾਰੀ ਹੀਟ 'ਚ ਵੀ ਆ ਗਈ, ਇਹਦੇ ਏਆਈ ਕੀਤੀ ਨਹੀਂ।
ਹੂੰ।
ਇਹ ਥੱਲੇ ਵੀਹ ਇੱਕੀ ਲੀਟਰ ਦੁੱਧ ਰੈਡੀ ਹੋਊਗਾ ਬਾਈ ਹੁਣ, ਵੀਹ ਇੱਕੀ ਲੀਟਰ ਰੈਡੀ ਹੋਊਗਾ,
ਠੀਕ ਹੈ, ਵੀਹ ਇੱਕੀ ਲੀਟਰਾਂ ਨੂੰ। ਹੂੰ। ਸੋ ਇੰਨਾ ਦੁੱਧ ਦੱਸੋ ਇਹਦੇ ਥੱਲੇ ਹੈਗਾ।
ਕਿਉਂਕਿ ਗਿਆਰ੍ਹਵੇਂ ਮਹੀਨੇ 'ਚ ਏਆਈ ਕਰਾਂਗੇ ਤੇ ਏਆਈ ਹੋਈ ਨਹੀਂਗੀ। ਤੇ ਊਂ ਸਾਫ ਅੰਦਰੋਂ ਬੈਠ, ਕੋਈ ਚੱਕਰ ਨਹੀਂ।
ਠੀਕ ਹੈ, ਓਕੇ। ਇਹ ਤੋਂ ਅੱਗੇ ਬਾਈ ਜਿਹੜੀ ਜਰਸੀ ਖੜੀ ਹੈ?
ਇਹਦੇ ਬਾਈ ਤਕਰੀਬਨ ਡਰਾਈ ਤੇ ਚੱਲ ਰਹੀ ਆ ਹੁਣ ਵੀ ਹੋਊ ਲਗਭਗ ਦਸ ਕੁ ਲੀਟਰ ਦੁੱਧ ਦੇ ਥੱਲੇ। ਇਹ ਪੈਂਤੀ ਛੱਤੀ ਲੀਟਰ ਦੁੱਧ ਦੇ ਦਿੰਦੀ ਆ ਬੜੇ ਆਰਾਮ ਨਾਲ।
ਅੱਛਾ, ਠੀਕ ਹੈ। ਗੱਭਣ ਕਿੰਨੇ ਤੋਂ?
ਇਹ ਕੀ ਇਹ ਲੀਓ ਸੈਕਸਡ ਤੋਂ ਗੱਭਣ ਆ ਗਈ।
ਠੀਕ ਹੈ,
ਇਹ ਮੇਰੇ ਹਿਸਾਬ ਨਾਲ ਹੁਣ ਡਰਾਈ ਕਰਨੀ ਸ਼ੁਰੂ ਕੀਤੀ ਆ ਇਹ, ਹੁਣ ਵੀ ਹੋਊਗਾ ਦਸ ਹੋਵੇ ਅੱਠ ਹੋਵੇ ਦੁੱਧ, ਤੇ ਪੈਂਤੀ ਕੁ ਲੀਟਰ ਤੇ ਚੱਲਦੀ ਆ, ਬਹੁਤ ਸੋਹਣਾ ਦੁੱਧ ਦਿੰਦੀ ਆ ਬੱਚੇ ਬੈੜ ਇਹ, ਤਾਂ ਕਰਕੇ ਹੁਣ ਲੱਸੀ ਲੱਗਦੀ ਆ।
ਠੀਕ ਹੈ। ਤੋਰ ਦਈਏ ਇਹਨੂੰ, ਭੱਜੂਗੀ ਕਿ ਨਹੀਂ?
ਤੋਰ ਦਿੰਦੇ ਆ ਇਹਦਾ ਸੀਲਾ ਬੈੜ ਤੋਰੀ ਪਾਲੇ ਆ। ਇਸ ਵਾਰ ਵੀ ਇਹਦੇ ਸੈਕਸਡ ਲੱਗਿਆ ਹੋਇਆਗਾ, ਲੀਓ ਬੁੱਲ ਏ ਬੀ ਐਸ ਦਾ ਬੁੱਲ ਆਗਾ।
ਸੋ ਠੀਕ ਹੈ, ਲੀਓ ਬੁੱਲ ਦਾ ਸੀਮਨ ਲੱਗਾ। ਠੀਕ ਹੈ, ਉੱਤੋਂ ਲੋਕ ਖੋਲ ਲਈ ਬਾਈ।
ਤੇ ਪਿਛਲੀ ਵਾਰ ਵੀ ਇਹਦੀ ਫੀਮੇਲ ਬੱਸੀ ਸੀਗੀ, ਫੀਮੇਲ ਤੋਂ ਹੀ ਗੱਭਣ ਸੀ, ਉਹ ਕੋਈ ਬੰਦਾ ਯਾਰ ਦੋਸਤ ਆਪਣਾ ਉਹ ਲੈ ਗਿਆ ਵੀ ਪਸ਼ੂ ਜ਼ਿਆਦਾ ਵਧਣ ਤਾਂ ਮੈਂ ਦਿੰਦਾ ਨਹੀਂ ਸੀ ਪਹਿਲਾਂ ਹੀ, ਤੇ ਜ਼ਿਆਦਾਤਰ ਸੈਕਸਡ ਤੋਂ ਹੀ ਗੱਭਣਾਂ ਹੁੰਦੀਆਂ ਬੱਚੀਆਂ ਮੇਰੀਆਂ।
ਠੀਕ ਹੈ। ਹੂੰ। ਠੀਕ ਹੈ। ਸੋ ਵੈਟਨਰੀ ਪ੍ਰੈਕਟਿਸ ਆਪ ਕਰਦਾ ਬਾਈ।
ਇਹ ਕੀ ਤੀਜੇ ਸੂਏ ਲਈ ਰੈਡੀ ਆ ਇਹ।
ਅੱਛਾ, ਤੀਜੇ ਸੂਏ ਵਾਸਤੇ।
ਇਹਦੀਆਂ ਆਪਣੇ ਕੋਲ ਪ੍ਰੋਪਰ ਵੀਡੀਓ ਹੀ ਪਈਆਂ, ਜੇ ਕੋਈ ਦੇਖਣਾ ਚਾਹੁੰਦਾ ਬਣੀ ਦੀਆਂ ਮੌਕੇ ਤੇ, ਯਾਨੀ ਕਿ ਢਾਈ ਤੋਂ ਤਿੰਨ ਮਹੀਨਿਆਂ ਦੇ ਵਿਚਾਲੇ ਵਿਚਾਲੇ ਰਹਿੰਦੇ ਆ ਇਹਦਾ।
ਠੀਕ ਹੈ, ਓਕੇ,
ਪੱਕੀ ਰੇਟ ਦੇ ਦਾਂਗੇ ਅਗਲੇ ਨੂੰ।
ਠੀਕ ਹੈ। ਸੋ ਦੋਸਤੋ ਢਾਈ ਤੋਂ ਤਿੰਨ ਮਹੀਨੇ ਅੰਦਾਜ਼ਾ ਹੈ, ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। ਦਸ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ ਜਰਸੀ, ਤੋਕੜ ਜਰਸੀ ਹੈ ਜਿਹਨੂੰ ਡਰਾਈ ਕਰ ਰਿਹਾ ਬਾਈ। ਉਹ ਢਾਂਚਾ ਤੁਸੀਂ ਦੇਖ ਲਓ, ਕਮਾਲ ਆ ਬਾਈ। ਲੈ ਚੱਲ ਅੰਦਰ ਨੂੰ।
ਬੂਥੀ ਬਾਥੀ ਬਹੁਤ ਸੋਹਣੀ ਆ ਬੱਚੀ ਦੀ ਇਹਦੀ ਬਾਈ।
ਹੂੰ। ਸੋ ਜਰਸੀ ਨਸਲ ਦੀ ਇਹ ਵੈੜ ਦੋਸਤੋ, ਚੰਗੇ ਦੁੱਧ ਵਾਲੀ, ਦਸ ਲੀਟਰ ਦੁੱਧ ਇਸ ਟਾਈਮ ਡਰਾਈ ਹੁੰਦਿਆਂ ਤੇ ਇਹਦਾ ਹੈਗਾ, ਤੇ ਤਾਜੀ ਦਾ ਦੁੱਧ ਬਾਈ ਦੱਸਦਾ ਵੀ ਪੈਂਤੀ ਕਿਲੋ ਨੂੰ ਹੱਥ ਮਾਰਦੀ ਹੈ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ।
ਚੱਲ ਪੁੱਤ ਓਏ। ਹੂੰ।
ਤਰਿੰਦਰ ਬਾਈ, ਇਦੋਂ ਅੱਗੇ ਜਿਹੜੀ ਗਾਂ ਖੜੀ ਹੈ?
ਇਹ ਨਾ ਬੱਚੀ ਬਾਈ ਪੰਜਵੇਂ ਮਹੀਨੇ ਚ ਇਹਦਾ ਅਬੋਰਟ ਹੋ ਗਿਆ ਸੀਗਾ, ਇਹ ਖੁੱਲ ਗਈ ਸੀ, ਇਹ ਸੱਟ ਲੱਗ ਗਈ ਸੀ ਬੱਚੀ ਦੇ।
ਹੂੰ। ਅੱਛਾ, ਪਰਲੀ ਲੱਤ ਤੇ?
ਤੇ ਹਾਂ, ਥੋੜੀ ਜਿਹੀ ਇਹਦੇ ਪਰਲੀ ਲੱਤ ਤੇ ਵੀ ਥੋੜੀ ਲੱਗ ਗਈ, ਹੁਣ ਸੈੱਟ ਆ ਵੈਸੇ।
ਠੀਕ ਹੈ। ਹੂੰ। ਠੀਕ ਹੈ।
ਤੇ ਇਹ ਗੱਭਣ ਨਹੀਂ ਕੀਤੀ, ਗਿਆਰ੍ਹਵੇਂ ਮਹੀਨੇ ਚ ਕਰਾਂਗੇ ਮੂਹਰੇ ਇਹਨੂੰ ਗੱਭਣ।
ਦੁੱਧ ਦਿੰਦੀ ਹੈ ਹੁਣ ਇਹ?
ਤੇ ਦੁੱਧ ਦਿੰਦੀ ਹੋਊ ਤਕਰੀਬਨ ਅੱਠ ਨੌ ਨੌ ਹੋਵੇ ਦਸ ਹੋਵੇ ਥੱਲੇ, ਇੰਨਾ ਕੁ ਦੁੱਧ ਹੋਵੇ ਥੱਲੇ, ਹੋ ਸਕਦਾ ਮੂੰਹਾਂ 'ਚ ਹੀ ਹੋਵੇ।
ਠੀਕ ਹੈ। ਹੁਣ ਪੈਰ ਦਾ ਕਿਵੇਂ?
ਸੈੱਟ ਆ ਹੁਣ ਤਾਂ ਵਧੀਆ, ਹੂੰ ਤੁਰਦੀ ਤੁਰਦੀ ਵਧੀਆ ਹੈਗੀ।
ਠੀਕ, ਪਰ ਖੜੀ ਦੱਸਦੀ ਹੈ ਨਾ।
ਥੋੜਾ ਨਹੁੰ ਲੈ ਗਿਆ ਸੀਗਾ ਇਹਦਾ, ਹਾਂ ਨਹੁੰ ਲੈ ਗਿਆ ਸੀ ਥੋੜਾ ਜਿਹਾ, ਊਂ ਚੰਗੀ ਆ। ਤੋਰ ਕੇ ਦਿਖਾਈ ਪਾਲੇ ਮਾੜੀ ਜੀ।
ਅੱਛਾ ਅੱਛਾ, ਹੁਣ ਵੈਸੇ ਟੈਸਟ ਵਗੈਰਾ ਇਹਨਾਂ ਦੇ ਹੋਏ ਵੇ ਆ, ਕੋਈ ਦਿੱਕਤ ਨਹੀਂ?
ਸਾਰਾ ਬਰੂਸੀਲੋਜ਼ ਵੈਕਸੀਨੇਸ਼ਨ ਹੋਈ ਵੀ ਆ ਬੱਸੀਆਂ ਦੀ ਸਾਰੀਆਂ ਦੀ, ਉਹਨਾਂ ਦੀ ਵੀ ਹੋਈ ਵੀ ਆ।
ਠੀਕ ਹੈ, ਠੀਕ ਹੈ। ਕੋਈ ਕਰਾਉਣਾ ਚਾਹਵੇ ਜਿਹਨੇ?
ਜੇ ਕਰਾਉਣਾ ਚਾਹਵੇ ਕਰਾ ਲਏ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਓਕੇ, ਠੀਕ ਹੈ। ਸੋ ਦੋਸਤੋ ਵੈਸੇ ਸੱਟ ਲੱਗ ਗਈ ਪਰਲੀ ਲੱਤ ਤੇ, ਉਹਦੇ ਕਰਕੇ ਅਬੋਰਟ ਕਰ ਗਈ ਸੀ ਗਾਂ, ਦੁੱਧ ਹੁਣ ਵੀ ਦੇ ਰਹੀ ਹੈ, ਪਰ ਬਾਈ ਕਹਿੰਦਾ ਵੀ ਠੰਡ 'ਚ।
ਵੱਡੀ ਬੁੱਢੀ ਬਹੁਤ ਆ ਵੈੜ ਇਹ, ਤੋਰੀ ਪਹਿਲੇ ਪਹਿਲੀ ਵਾਰੀ ਸੂਈ ਸੀ ਤੇ ਥੋੜੀ ਨਾ ਉਹ ਹੋ ਗਿਆ ਸੀ।
ਅੱਛਾ।
ਵੈੜ ਬਹੁਤ ਵੱਡੀ ਆ ਉਹ ਇਹ, ਲੇਕਿਨ ਹੋ ਸਕਦਾ ਦੰਦਾਂ 'ਚ ਹੀ ਹੋਵੇ ਹਜੇ।
ਹੂੰ, ਠੀਕ ਹੈ। ਸੋ ਦੇਖ ਲੈਂਦੇ ਹਾਂ ਦੋਸਤੋ, ਤੋਰ ਕੇ ਥੋੜੀ ਦਿਖਾ ਦਿੰਦੇ ਹਾਂ ਤੁਹਾਨੂੰ, ਸੱਟ ਦਾ ਆਈਡੀਆ ਹੋ ਜਾਊਗਾ। ਕੋਈ ਪਾਸਾ ਪੂਸਾ ਤਾਂ ਨਹੀਂ ਬੈਠਾ ਉੱਤੋਂ, ਹਨਾ?
ਨਹੀਂ ਨਹੀਂ, ਕੁਛ ਨਹੀਂ ਬੈਠਾ ਬਾਈ ਇਹਦਾ।
ਓਕੇ। ਲੈ ਵੀ ਦੋਸਤੋ, ਹੁਣ ਇਹਦਾ ਤੁਸੀਂ ਸਟਰਕਚਰ ਜਾਂ ਇਹਦੀ ਤੋਰ ਦੇਖ ਲਓ, ਤਕਲੀਫ ਜ਼ਰੂਰ ਇਹਨੂੰ।
ਥੋੜਾ ਪੱਕੇ ਦਾ ਵੀ ਕਰਦੀ ਆ ਉਹ, ਠੀਕ ਆ ਵੈਸੇ ਕੱਚੇ ਤੇ ਜਾ ਕੇ ਥੋੜਾ ਬਹੁਤ ਕਰਦੀ ਆ ਇਹ।
ਠੀਕ ਹੈ। ਸੋ ਪੱਕਾ ਵੀ ਗਾਵਾਂ ਬਣਾਉਣ ਲੱਗ ਜਾਂਦੀਆਂ ਖੈਰ।
ਗਾਂ ਇਹਦੀ ਮਾਂ ਬਹੁਤ ਚੰਗੀ ਦੁੱਧ ਨੂੰ ਬਈ, ਤੇ ਪਰ ਗਾਂ ਥੋੜੀ ਖਰਾਬ ਹੋ ਗਈ, ਇੱਕ ਅੱਧਾ ਪਸ਼ੂ ਕੋਈ ਇੱਥੇ ਬੰਨਦੇ ਕੱਚੀ ਪਾਲਿਆਂ ਨੂੰ, ਨਾ ਪੱਕੇ ਚੜਾਈ ਵਿਚਾਰੇ ਨੂੰ।
ਠੀਕ ਹੈ, ਹੋ ਜਾਂਦੀ ਹੈ ਕਈ ਵਾਰ ਦਿੱਕਤ ਆ ਜਾਂਦੀ। ਸੋ ਇਹ ਦੋਸਤੋ ਤੁਸੀਂ ਗਾਂ ਦੇਖ ਲਓ, ਇਸ ਟਾਈਮ ਇਹ ਖਾਲੀ ਹੈ। ਏ ਆਈ ਇਹਦੀ ਬਾਈ ਕਹਿੰਦਾ ਗਿਆ।
ਗਿਆਰ੍ਹਵੇਂ ਮਹੀਨੇ ਚ ਕਰਾਂਗੇ ਆਪਾਂ, ਕਰਦੇ ਨਹੀਂ ਹੁੰਦੇ, ਦਸਵੇਂ ਗਿਆਰ੍ਹਵੇਂ ਚ ਕਰਦੇ ਆ ਸਾਰਿਆਂ ਦੀ।
ਠੀਕ ਹੈ। ਤਰਿੰਦਰ ਬਾਈ, ਅੱਗੇ ਇੱਕ ਕੱਟੀ ਖੜੀ ਹੈ।
ਕੱਟੀ ਇਹ ਚੌਦਾਂ ਸੱਤਰ ਦਸ ਦੀ ਆ, ਤਕਰੀਬਨ ਚਾਰ ਕੁ ਮਹੀਨਿਆਂ ਦੇ ਲਵੇ ਤਵੇ ਹੋ ਗਈ ਬਾਈ ਇਹ।
ਠੀਕ ਹੈ,
ਇਹ ਵੀ ਬਹੁਤ ਚੰਗੀ ਮੱਝ ਦੀ ਆ, ਤੇਈ ਲੀਟਰ ਵਾਲੀ ਮੱਝ ਦੀ ਕੱਟੀ ਆ ਇਹ, ਕਿਉਂਕਿ ਆਪਾਂ ਨੂੰ ਪਤਾ ਵੀ ਨਾ ਵੱਧ ਮੱਝ ਵਾਲੀਆਂ ਦੁੱਧ ਕੱਟੀ ਦਾ ਬਹੁਤਾ ਕਰਦੀਆਂ ਨਹੀਂ ਹੁੰਦੀਆਂ।
ਠੀਕ, ਓਕੇ। ਵੈਸੇ ਲੈਂਦੀ ਸੀ ਫਿਰ, ਇਹ ਖਰੀਦੀ ਸੀ? ਹੂੰ,
ਇਹ ਆਪ ਚੌਦਾਂ ਸੱਤਰ ਦਸ ਦੀ ਆ, ਕਿਸੇ ਆਪਣੇ ਯਾਰ ਦੋਸਤ ਤੋਂ ਹੀ ਲੈ ਕੇ ਆਂਦੀ ਸੀਗੀ ਇਹ।
ਓਕੇ, ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਖੜੀ ਬਾਈ?
ਤੇ ਇਹ ਗਾਂ ਥੋੜੀ ਸਾਹੀਵਾਲ ਕ੍ਰਾਸ ਆ ਗਈ, ਦੁੱਧ ਇਹ ਬਾਰਾਂ ਤੇਰਾਂ ਲੀਟਰ ਦੇ ਦਿੰਦੀ ਆ ਬੜੇ ਆਰਾਮ ਨਾਲ।
ਹੂੰ,
ਇਹ ਹਜੇ ਸਤਾਈ ਅਠਾਈ ਦਿਨ ਬਾਕੀ ਆ ਇਹਦੇ ਸੂਣ ਚ, ਡਰਾਈ ਹੋਈ ਵੀ ਆ।
ਠੀਕ ਹੈ, ਠੀਕ ਹੈ। ਸਤਾਈ ਅਠਾਈ ਦਿਨ ਰਹਿ ਗਏ।
ਹਾਂ,
ਠੀਕ ਹੈ, ਓਕੇ। ਹੋਇਓ ਬਾਈ ਸਾਈਡ ਤੇ। ਤੇ ਇਹ ਤੋਂ ਅੱਗੇ ਬਾਈ ਜਿਹੜੀ ਗਾਂ ਵੱਡੀ?
ਇਹ ਗਾਂ ਸੈਕਸਡ ਤੋਂ ਗੱਭਣ ਆ ਗਈ, ਮੇਰੇ ਹਿਸਾਬ ਨਾਲ ਰੇਡੀਓ ਤੋਂ ਗੱਭਣ ਹੋਊ, ਏ ਬੀ ਐਸ ਤੋਂ ਹੀ ਗੱਭਣ ਆ ਕਿਸੇ ਤੋਂ।
ਹੂੰ ਹੂੰ,
ਤੇ ਦੁੱਧ ਦੇ ਦਿੰਦੀ ਆ ਇਹ ਪੰਤਾਲੀ ਛਿਆਲੀ ਲੀਟਰ ਦੁੱਧ ਬੈੜ।
ਅੱਛਾ, ਠੀਕ ਹੈ।
ਤੇ ਹੁਣ ਡਰਾਈ ਆ, ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਗਿਆਰਾਂ,
ਅੱਜ ਇੱਕ ਮਹੀਨਾ ਤੇ ਤੁਸੀਂ ਲਾ ਲਓ ਵੀ ਦਸ ਦਿਨ, ਆਹ ਇੱਕ ਮਹੀਨਾ ਤੇ ਪੰਦਰਾਂ ਕੁ ਦਿਨ ਬਾਕੀ ਨੇ, ਪੰਦਰਾਂ ਸੋਲਾਂ ਦਿਨ ਬਾਕੀ ਨੇ ਇੱਕ ਮਹੀਨੇ।
ਹੂੰ, ਠੀਕ ਹੈ। ਪੰਤਾਲੀ ਦਿਨ ਦੋਸਤੋ ਇਹਦੇ ਬਾਕੀ ਹੈ।
ਹਾਂ,
ਤੋਰ ਦਈਏ ਥੋੜਾ ਇਹਨੂੰ, ਖੋਲੀ ਬਾਈ।
ਤੋਰ ਦਿੰਦੇ ਹਾਂ ਇਹਨੂੰ।
ਤਰਿੰਦਰ ਬਾਈ, ਹਵਾਨਾ ਇਹਨੇ ਬਣਾਉਣਾ ਸ਼ੁਰੂ ਕਰਤਾ।
ਇਹ ਬਾਈ ਥੋੜੀ ਡਰਾਈ ਔਖੀ ਹੋਈ ਹੈਗੀ ਹਜੇ, ਲਗਭਗ ਡਰਾਈ ਹੋ ਗਈ ਤੇ ਥੋੜੀ ਲੇਟ ਡਰਾਈ ਹੋਈ ਆ ਹਜੇ। ਦੁੱਧੋਂ ਮੈਂ ਮਚਾਇਆ ਇਹਨੂੰ, ਟ੍ਰਾਂਜੈਕਸ਼ਨ ਸ਼ੁਰੂ ਕੀਤੀ ਨਹੀਂ ਹਜੇ।
ਅੱਛਾ,
ਹਜੇ ਪੰਜ ਸੱਤ ਦਿਨਾਂ ਸੁੱਕੂ। ਪਿਛਲੀ ਵਾਰ ਵੀ ਦੁੱਧੋਂ ਬਹੁਤ ਔਖੀ ਸੁਕਾਈ ਸੀ, ਕਿਉਂਕਿ ਇੰਨੇ ਦੁੱਧ ਵਾਲੀ ਗਾਂ ਡਰਾਈ ਕਰਨੀ ਬਹੁਤ ਔਖੀ ਆ, ਸਰੀਰ ਤੋੜੀ ਜਾਂਦੀ ਆ ਆਪਦਾ ਹਜੇ।
ਠੀਕ ਹੈ। ਅੱਛਾ, ਯਾਨੀ ਉਹ ਦੁੱਧ ਹੀ ਆ ਹਜੇ ਹਵਾਨੇ 'ਚ।
ਹਾਂ, ਤੇ ਉਵੇਂ ਡਰਾਈ ਹੋਈ ਵੀ ਆ ਲਗਭਗ, ਹੁਣ ਤਾਂ ਚੋਈ ਨੂੰ ਪੰਜ ਛੇ ਦਿਨ ਹੋ ਗਏ, ਮਜਾਜੂ ਦੁੱਧ ਹੁਣ।
ਹੂੰ ਹੂੰ, ਠੀਕ ਹੈ ਬਾਈ, ਥੋੜਾ ਐਨੂੰ ਤੋਰੀ ਹੋਰ। ਸੋ ਦੋਸਤੋ ਦੁੱਧ ਹਵਾਨੇ 'ਚ ਹੈਗਾ ਹੈ, ਪਾਸ ਹੋ ਜੂਗੀ।
ਇਸ ਬਾਰੇ ਸੈਕਸਡ ਤੋਂ ਗੱਭਣ ਆ ਗਈ, ਥੋੜਾ ਬਹੁਤ ਹੈਗਾ ਹਵਾਨੇ 'ਚ ਹਜੇ। ਚੋਈ ਨੂੰ ਅੱਜ ਹੋ ਗਏ ਹੋਣਗੇ ਛੇ ਸੱਤ ਦਿਨ ਇਹਨੂੰ, ਮਾੜਾ ਮੋਟਾ ਹੋਊਗਾ।
ਠੀਕ ਹੈ, ਪਾਸ ਹੋ ਜੂਗੀ ਤੇ ਪੰਤਾਲੀ ਦਿਨ ਇਹਦੇ ਬਾਕੀ ਹੈ।
ਡਰਾਈ ਵਾਲੀਆਂ ਟੂਬਾਂ ਟਾਬਾਂ ਚੜਾਈਆਂ, ਇੱਕ ਵਾਰੀ ਨੂੰ ਹੋਰ ਖਾਲੀ ਕਰ ਦਿਆਂਗੇ।
ਅੱਛਾ, ਠੀਕ ਹੈ।
ਹੂੰ
ਸੋ ਦੋਸਤੋ ਡਰਾਈ ਵਾਲੀਆਂ ਟਿਊਬਾਂ ਚੜਾਈਆਂ, ਹੋ ਸਕਦਾ ਇੱਕ ਵਾਰ ਫੇਰ ਖਾਲੀ ਕਰਨੀ ਪਵੇ।
ਐਤਕੀ ਚੌਥੇ ਚੌਥਾ ਸੂਆ ਸੂਗੀ ਬੈੜ ਇਹ, ਚੌਥੇ ਸੂਏ ਸੂਗੀ ਬੈੜ ਐਤਕੀ ਇਹ।
ਖੈਰ ਬੀ ਸੀ ਐਸ ਚੰਗਾ ਇਹਦਾ। ਠੀਕ ਹੈ, ਚੌਥਾ ਸੂਆ। ਜਾਣ ਦੇ ਬਈ, ਹੋਰ ਥੋੜੀ ਗੇਟ ਵੱਲ ਨੂੰ ਲੈ ਜੀ, ਅੱਗੋਂ ਮੋੜ ਲਈ ਬਸ। ਸੋ ਇਹ ਗਾਂ ਦੇਖ ਲਓ ਦੋਸਤੋ, ਇਹ ਚੰਗੇ ਦੁੱਧ ਵਾਲੀ ਹੈ।
ਦੁੱਧ ਨੂੰ ਬਹੁਤ ਚੰਗੀ ਆ, ਬਹੁਤ ਲੰਬਾ ਟਾਈਮ ਦੁੱਧ ਦਿੰਦੀ ਆ ਬਾਈ ਇਹ, ਤਕਰੀਬਨ ਵੀਹ ਲੀਟਰ ਦੇ ਲਗਭਗ ਦੁੱਧ ਹੋਈ ਡਰਾਈ ਕੀਤੀ ਹੋਊਗੀ।
ਹੂੰ, ਠੀਕ ਹੈ, ਓਕੇ।
ਤਰਿੰਦਰ ਬਾਈ, ਇਦੋਂ ਅੱਗੇ ਇੱਕ ਜਰਸੀ ਸਾਹੀਵਾਲ ਕ੍ਰਾਸ ਲੱਗਦੀ ਹੈ, ਇਹਦੀ ਕੀ?
ਹਾਂ, ਇਹ ਸਾਹੀਵਾਲ ਕਰਾਓ ਸਭ, ਦੁੱਧ ਇਹ ਵੀ ਦੇ ਦਿੰਦੀ ਆ ਬਾਈ ਲਗਭਗ ਸਤਾਈ ਅਠਾਈ ਲੀਟਰ ਵੈੜ।
ਠੀਕ ਹੈ।
ਇਸ ਵਾਰ ਇਹ ਗਿਰ ਦੇ ਸੈਕਸਡ ਸੀਮਨ ਤੋਂ ਗੱਭਣ ਆ ਗਈ।
ਠੀਕ ਹੈ, ਇਹਦਾ ਕਿੰਨਾ ਟਾਈਮ ਬਾਕੀ ਬਾਈ?
ਇਹਦੇ ਅੱਜ ਰਹਿ ਗਏ ਵੀਰੇ ਪੱਚੀ ਕੁ ਦਿਨ ਰਹਿ ਗਏ ਲਗਭਗ।
ਦੁੱਧ ਲਾਉਣ ਲੱਗ ਗਈ ਹੈ ਨਾ?
ਦੁੱਧ ਲਾਉਣ ਲੱਗ ਗਈ, ਹਾਂ, ਪੱਚੀ ਕੁ ਦਿਨ ਰਹਿ ਗਏ।
ਠੀਕ ਹੈ।
ਇਹਦੇ ਬੰਦੀ ਬੁੰਦੀ ਬਹੁਤ ਸੋਹਣੀ ਆ ਵੈੜ, ਵੱਡੀ ਬੁੱਢੀ ਬਹੁਤ ਹੈ ਇਹ ਵੀ।
ਠੀਕ ਹੈ।
ਹੂੰ।
ਅੱਛਾ, ਇਹ ਤੋਂ ਅੱਗੇ ਇੱਕ ਵੱਛੀ, ਇਹ ਜਰਸੀ ਹੈ, ਉਮਰ ਕਿੰਨੀ?
ਇਹ ਆਪਣੀ ਘਰ ਦੀ ਨਹੀਂ ਹੈਗੀ, ਲੈਤੀ ਹੋਈ ਆ ਵੀਰੇ, ਐਵੇਂ ਝੂਠ ਮਾਰਨ ਦਾ ਕੋਈ ਪਤਾ ਹੁਣ ਚੰਗੀ ਆ ਬਸ।
ਵੱਛੀ ਖਰੀਦੀ ਹੈ।
ਇਹ ਹੋ ਗਈ ਹੋਊ ਤਕਰੀਬਨ ਨੌ ਕੁ ਮਹੀਨਿਆਂ ਦੀ ਏਜ ਹੋ ਗਈ ਹੋਊਗੀ।
ਠੀਕ ਹੈ। ਸੋ ਦੋਸਤੋ, ਤਿੰਨਾਂ ਚਾਰਾਂ ਮਹੀਨਿਆਂ ਨੂੰ ਸਹੀ ਰੁੱਤ ਆ ਜਾਣੀ ਤੇ ਉਦੋਂ ਤੁਸੀਂ ਇਹਦੀ ਏ ਆਈ ਕਰਵਾ ਲਓ।
ਹੂੰ। ਬੱਚੀ ਕੰਨ ਕਨੂੰਨ ਦੀ ਬਹੁਤ ਸੋਹਣੀ ਹੈਗੀ।
ਹੂੰ, ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੱਛੀ ਖੜੀ ਹੈ ਬਾਈ?
ਇਹ ਐਚ ਐਫ ਦੇ ਪੇਟ ਚੋਂ ਆਈ ਵੀ ਆ, ਤਾਂ ਕਰਕੇ ਕਾਲੀ ਆ ਗਈ।
ਠੀਕ ਹੈ।
ਐਚ ਐਫ ਗਾਂ ਸੀ, ਉਹਦੇ ਪੇਟ ਚੋਂ ਆਈ ਹੋਈ ਆ ਜੀ, ਤਾਂ ਕਰਕੇ ਕਾਲੀ ਆ, ਇਹਦਾ ਬਲੈਕ ਕਲਰ ਐ ਇਸ।
ਉਮਰ ਕਿੰਨੀ ਕੁ ਬੰਦਾ ਚ?
ਇਹ ਹੋਊਗੀ ਵੀਰੇ ਲਗਭਗ ਸਾਢੇ ਕੁ ਪੰਜ ਮਹੀਨਿਆਂ ਦੀ।
ਠੀਕ ਹੈ। ਬਸ ਆਪਾਂ ਕਿਰਾ ਇੱਕ ਵਾਰ ਪਸ਼ੂ ਜਿਹੜੇ ਉਹ ਦਿਖਾਉਣੇ ਸੀ ਸਾਰੇ, ਹਨਾ?
ਹਾਂ, ਪਸ਼ੂ ਦਿਖਾਉਣੇ ਸੀ।
ਸੋ ਦੋਸਤੋ, ਇਹ ਪਸ਼ੂ ਸਾਰੇ ਵਿਕਰੀ ਵਾਸਤੇ ਹੈ,
ਲਗਭਗ ਜਿਹੜੇ ਜ਼ਿਆਦਾ ਸੈਕਸਡ ਤੋਂ ਗੱਭਣਾ ਕੱਲੀ, ਉਹ ਨਾਨ ਸੈਕਸਡ ਤੋਂ ਗੱਭਣ ਆ ਗਈ ਜਿਹੜੀ ਉਹ ਖੜੀ ਆ ਗਈ ਉਹ ਗਾਂ।
ਜਿਹੜੀ ਪਰਲੇ ਪਾਸੇ ਸਾਹੀਵਾਲ ਕ੍ਰੋਸ। ਓਕੇ। ਸੋ ਬਾਕੀ ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ ਹੈ, ਮਤਲਬ ਇਹ ਨਾ ਸੋਚੋ ਵੀ ਕਈ ਵਾਰ ਪਸ਼ੂ ਸਾਰੇ ਕੋਈ ਕਾਰਨ, ਕੋਈ ਕਈ ਵਾਰ ਮਨ 'ਚ ਦਿਮਾਗ 'ਚ ਇਹ ਆਵੇ ਵੀ ਕੋਈ ਬਿਮਾਰੀ ਨਾ ਹੋਵੇ, ਤਾਂ ਤੁਸੀਂ ਕੱਲੇ ਕੱਲੇ ਪਸ਼ੂ ਦੇ ਸੈਂਪਲ ਕਰਾ ਕੇ, ਟੈਸਟ ਕਰਾ ਕੇ ਲਿਜਾ ਸਕਦੇ ਹੋ।
ਟੈਸਟ ਕਰਾ ਲਓ ਬਾਈ, ਕੋਈ ਚੱਕਰ ਨਹੀਂ।
ਪਿੱਛੇ ਜੇ ਬਾਈ ਦਾ ਮੋਟਰਸਾਈਕਲ ਦੇ ਵਿੱਚ ਕੁੱਤਾ ਵੱਜਣ ਕਰਕੇ ਗੋਡੇ ਦਾ ਲਿਗਾਮੈਂਟ ਹਿੱਲ ਗਏ ਸੀ, ਟੁੱਟ ਗਏ ਸੀ ਗੱਲ, ਉਹਦਾ ਆਪਰੇਟ ਹੋਇਆ। ਹੁਣ ਹੀ ਵੀਰ ਜਿਹੜਾ ਉਹ ਦੁਬਾਰਾ ਆਪਦੀ ਫੀਲਡ 'ਚ ਜਾਣ ਲੱਗਾ ਤੇ ਵੈਟਨਰੀ ਕੰਮ ਵੀ ਵੀਰ ਕੋਲ ਚੰਗਾ ਹੈ ਇਸ ਏਰੀਏ ਦੇ ਵਿੱਚ, ਉਹਦੇ ਕਰਕੇ ਟਾਈਮ ਨਹੀਂ ਨਿਕਲਦਾ ਪਸ਼ੂਆਂ ਵਾਲੇ ਪਾਸੇ। ਸੋ ਤਾਂ ਹੀ ਇਹ ਸਾਰੇ ਪਸ਼ੂ ਵੇਚਣੇ ਆ।
ਉਹ ਤਾਂ ਸਾਰੇ ਚੰਗੇ ਇਕੱਠੇ ਵੇ ਹੁਣ, ਕੱਟੀ ਆ ਬਹੁਤ ਚੰਗੀ, ਯਾਨੀ ਕਿ ਸਾਰੇ ਜਾਨਵਰ ਚੰਗੀ ਲੈਤੇ ਵੇ ਆਪਣੇ, ਇਹਦਾ ਮਰਜ਼ੀ ਲੈ ਲਿਓ, ਕੋਈ ਜਵਾਬ ਤਾਂ ਇੱਦਾਂ ਨਹੀਂ।
ਠੀਕ ਹੈ, ਓਕੇ, ਸਹੀ ਹੈ।
ਨੇੜੇ ਤੇ ਨੇ ਕਈ ਫਾਰਮ ਦੇਖਦਾ ਮੈਂ ਤੇ ਪਰ ਵੀ ਉਹ ਮਜਬੂਰੀ ਬਣ ਜਾਂਦੀ ਆ।
ਚਲੋ ਖੈਰ, ਇਹ ਸਾਰੇ ਪਸ਼ੂ ਵਿਕਰੀ ਵਾਸਤੇ, ਤੁਹਾਨੂੰ ਜਿਹੜਾ ਜੱਚਦਾ ਉਹਦੀ ਰੇਟ ਡਿਟੇਲ ਲੈ ਲਿਓ, ਰੇਟ ਵੀ ਬਾਈ ਤੋਂ ਪੁੱਛ ਸਕਦੇ ਹੋ ਤੁਸੀਂ ਫੋਨ ਕਰਕੇ। ਅੱਜ ਦੀ ਵੀਡੀਓ ਫਿਲਹਾਲ ਇਸ ਬਾਈ ਕੋਲੋਂ ਸੀ ਤੇ ਇਹ ਸਾਰੇ ਪਸ਼ੂ ਵੀਰ ਨੇ ਵੇਚ ਦੇਣੇ ਆ। ਧੰਨਵਾਦ।